ਕੀ ਨਾਮ ਤੁਹਾਡਾ ਜੀ?
ਜੀ, ਮੇਰਾ ਨਾਮ ਸਰਬਜੀਤ ਆ।
ਕਾਹਦੇ ਪਰਪਸ ਦੇ ਵਿੱਚ ਧਰਨਾ ਲਗਾਇਆ ਜਿਹੜਾ ਅੱਜ?
ਧਰਨਾ ਅਸੀਂ ਜਿਹੜਾ ਹੁਸ਼ਿਆਰਪੁਰ ਵਿੱਚ ਜਿਹੜਾ ਕਾਂਡ ਹੋਇਆ ਬੱਚੇ ਦੇ ਛੋਟੇ ਦਾ ਕਰਕੇ, ਇਸ ਕਰਕੇ ਅਸੀਂ ਕਹਿੰਦੇ ਕਿ ਸਾਰੇ ਭਈਆਂ ਨੂੰ ਵੀ ਇੱਥੋਂ ਕੱਢ ਦਿੱਤਾ ਜਾਵੇ। ਅਸੀਂ ਜਲੰਧਰ ਵਾਸੀ ਹਾਂ, ਇਸ ਕਰਕੇ ਸਾਰੇ ਭਈਆਂ ਨੂੰ ਕਹਿੰਦੇ ਕਿ ਬਾਹਰ ਨਿਕਲ ਜਾਵੇ, ਕਿਉਂਕਿ ਉਸ ਬੱਚੇ ਦਾ ਸਾਨੂੰ ਵੀ ਬਹੁਤ ਜ਼ਿਆਦਾ ਦੁੱਖ ਆ। ਇਸ ਕਰਕੇ ਅਸੀਂ ਕਹਿੰਦੇ ਕਿ ਭਈਏ ਨਹੀਂ ਰਹਿਣ ਦੇਣੇ, ਕਿਉਂਕਿ ਇਸ ਕਰਕੇ ਹੀ ਪੰਜਾਬੀਆਂ ਨੂੰ ਕੰਮ ਨਹੀਂ ਮਿਲਦਾ ਪਿਆ, ਠੀਕ ਨਹੀਂ? ਉਹ ਨਸ਼ਿਆਂ ਵਿੱਚ ਲੱਗੇ ਹੋਏ ਪੰਜਾਬੀ, ਭਈਏ ਜ਼ਿਆਦਾ। ਜਿੱਥੇ ਹਜ਼ਾਰ ਰੁਪਈਆ ਪੰਜਾਬੀ ਮੰਗਦਾ, ਭਈਏ ਪੰਜ ਸੌ ਤੇ ਜਾਂਦੇ ਆ। ਇਸ ਕਰਕੇ ਉਹਨਾਂ ਨੂੰ ਪੰਜਾਬੀਆਂ ਨੂੰ ਕੰਮ ਨਹੀਂ ਮਿਲਦਾ ਤੇ ਉਹ ਨਸ਼ਿਆਂ ਵਿੱਚ ਲੱਗੇ ਹੋਏ ਆ। ਇਸ ਕਰਕੇ ਕਹਿੰਦੇ ਅਸੀਂ ਪੰਜਾਬ ਬਚਾਓ ਤੇ ਭਈਏ ਨਠਾਓ ਇੱਥੋਂ।
ਪਰ ਕਈ ਪ੍ਰਸ਼ਾਸਨ ਵਿੱਚ ਕਈ ਬੰਦੇ ਉਹਨਾਂ ਦੇ ਫੇਵਰ 'ਚ ਵੀ ਬੋਲ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਆ?
ਕਿਹੜੇ ਬੰਦੇ ਬੋਲਦੇ ਪਏ? ਸਾ- ਉਹ ਤਾਂ ਅਹ, ਕਹਿੰਦੇ ਹੁੰਦੇ ਵੈਸੇ ਹੀ ਵੀਡੀਓ ਪਾਈ ਜਾਂਦੇ ਆ। ਇਸ ਕਰਕੇ ਅੱਜ ਸਾਡਾ ਸਾਰਾ ਪੰਜਾਬ ਇਹੀ ਕਹਿਣ ਡਿਆ ਕਿ ਭਈਏ ਭਜਾਓ। ਉਸ ਬੱਚੇ ਦਾ ਬਹੁਤ ਜ਼ਿਆਦਾ ਦੁੱਖ ਹੈ, ਇਸ ਕਰਕੇ ਅਸੀਂ ਕਹਿੰਦੇ ਕਿ ਭਈਆਂ ਨੂੰ ਭਜਾਓ।
ਮੰਨ ਲਓ ਜੇ ਨਹੀਂ ਸਰਕਾਰ ਸੁਣਦੀ, ਫੇਰ ਤੁਹਾਡਾ ਕੀ ਐਕਸ਼ਨ ਹੈ?
ਜੇ ਨਹੀਂ ਸਰਕਾਰ ਸੁਣਦੀ ਤਾਂ ਅਸੀਂ ਇੱਥੇ ਭੁੱਖੇ ਭਾਣੇ ਇੱਥੇ ਬੈਠਾਂਗੇ ਤੇ ਨਾਰੇ ਲਾਵਾਂਗੇ ਤੇ ਧਰਨੇ ਦੇਵਾਂਗੇ, ਹੋਰ ਕੁਝ ਨਹੀਂ ਆ। ਅਸੀਂ ਇਹੀ ਕਹਿੰਦੇ ਕਿ ਉਸ ਬੱਚੇ ਨੂੰ ਇਨਸਾਫ ਮਿਲੇ ਤੇ ਭਈਏ ਭਜਾਈਏ।
ਨਾਅਰੇ ਲਾਓ, ਨਾਰੇ ਲਾਓ।
ਭਈਏ ਭਜਾਓ, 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 ਭਈਏ ਭਜਾਓ।
ਕੋਈ ਨਹੀਂ, ਉਹ ਆਪਾਂ ਸਾਰੇ ਦੇਖੋ, ਇਹ ਆਪਣਾ ਆਪਾਂ ਇੱਕਦਮ ਦਾ ਨਹੀਂ ਹੈਗਾ ਟਾਈਮ, ਇਹ ਆਪਾਂ ਟਾਈਮ ਕਰਕੇ ਕਰਦੇ ਹਾਂ, ਪਰ ਆਪਾਂ ਪਬਲਿਕ ਨੂੰ ਵੀ ਤੰਗ ਨਾ ਪਬਲਿਕ ਨੂੰ ਨਾ ਤੰਗ ਕਰੀਏ ਆਪਾਂ। ਪਰ ਇੱਕਦਮ ਥੋੜਾ ਹੋਣਾ ਭੈਣ ਜੀ, ਸਾਰੇ ਆਪਾਂ ਕੋਈ ਤਰੀਕੇ ਨਾਲ ਕਰਾਂਗੇ ਨਾ ਗੱਲ। ਆਪਾਂ ਇੱਥੇ ਅਹ, ਰਸਤੇ ਰੋਕ ਕੇ ਤਾਂ ਨਹੀਂ ਗੱਲ ਕੋਈ ਗੱਲਬਾਤ ਹੋਣੀ ਹੈ।
ਜੇ ਆਪਾਂ ਅਸੀਂ ਜੇ ਰਸਤਾ ਨਹੀਂ ਰੋਕਾਂਗੇ ਤਾਂ ਘਰ ਜਾ ਕੇ ਅਸੀਂ ਅੰਦਰ ਬੈਠ ਕੇ ਕਿੱਦਾਂ ਨਾਰੇ ਲਾ ਕੇ ਸਾਡੀ ਕੋਈ ਸੁਣ ਹੀ ਨਹੀਂ ਸਕਦਾ।
ਪਬਲਿਕ ਨੂੰ ਆਪਾਂ ਇਹਦਾ ਆਪਣੇ ਫਿਰ ਇਹ ਆਪਣੇ ਪਰਿਵਾਰ ਹੀ ਹੈ ਸਾਰੇ ਜਿਹੜੇ ਰੋਕ ਰਹੇ ਆ, ਇਹ ਆਪਣੇ ਪਰਿਵਾਰ। ਦੱਸੋ, ਮੈਂ ਕਹਿੰਦਾ ਮੈਨੂੰ ਦੱਸੋ, ਅਹ ਮੈਂ ਸਰ ਤੁਹਾਡੇ ਕੋਲ ਲੈਣਾ ਐਪਲੀਕੇਸ਼ਨ ਦਿਓ ਮੈਨੂੰ, ਐਪਲੀਕੇਸ਼ਨ ਦਿਓਗੇ ਮੈਨੂੰ?
ਕਾਹਦੀ ਐਪਲੀਕੇਸ਼ਨ ਦਈਏ? ਇਹ ਅਸੀਂ
ਕੋਈ ਵੀ ਇਹਨਾਂ ਨੂੰ ਬਾਹਰ ਕੱਢਣੇ ਕੁਛ, ਮੈਂ ਪ੍ਰਸ਼ਾਸਨ ਨੂੰ ਦੱਸ ਦਿੰਦਾ ਮੈਂ ਸਾਰਾ। ਆਪਾਂ ਤੁਹਾਡੀ ਜਿਹੜੀ ਮੰਗ ਹੈ, ਆਪਾਂ ਪ੍ਰਸ਼ਾਸਨ ਨੂੰ ਪਹੁੰਚਾ- ਥੋੜਾ ਪਹੁੰਚਾ ਦਿੰਦੇ ਹਾਂ।
ਹਾਂਜੀ ਹਾਂਜੀ। ਮੰਗ ਤਾਂ ਅੱਜ ਕੱਲ੍ਹ ਤਾਂ ਕੀ ਕਹਿੰਦੇ ਹੁੰਦੇ ਆ, ਫੇਸਬੁੱਕ ਦਾ ਦੌਰ ਆ ਨਾ, ਜਿਹੜਾ ਹੁਸ਼ਿਆਰਪੁਰ ਦਾ ਕਾਂਡ ਹੋਇਆ ਸਾਰੇ ਪਾਸੇ ਫੈਲਿਆ ਹੋਇਆ।
ਤੋਂ ਤੁਹਾਡੀ ਪਹੁੰਚ ਜਾਣੀ ਉੱਥੇ ਤੱਕ ਗੱਲ ਜੇ ਸੋਸ਼ਲ ਮੀਡੀਆ ਰਾਹੀਂ ਪਹੁੰਚਾਉਣੀ। ਬਾਕੀ ਮੈਨੂੰ ਰਿਟਰਨ ਦੇ ਦਿਓ, ਮੈਂ ਅਫਸਰਾਂ ਤੱਕ ਪਹੁੰਚਾ ਦੇਣਾ ਰਿਟਰਨ। ਮੈਨੂੰ ਦੇ ਦਿਓ, ਮੈਂ ਤੁਹਾਨੂੰ ਪਹੁੰਚਾ ਦੇਣਾ ਗੱਲ ਅਫਸਰਾਂ ਤੱਕ। ਸਾਰੇ ਆ ਜਾਓ, ਮੈਨੂੰ ਲਿਖ ਕੇ ਦਿਓ। ਨਹੀਂ, ਆਪਾਂ ਕੋਈ ਪਬਲਿਕ ਨੂੰ ਨਾ ਖਰਾਬ ਕਰੀਏ, ਆਪਾਂ ਆਪਣੇ ਜੋ ਵੀ ਤੁਹਾਡੀ ਕਾਰਵਾਈ ਕਰ ਦਾਂਗੇ ਆਪਾਂ, ਠੀਕ ਹੈ ਨਾ? ਆ ਜਾਓ ਮੈਨੂੰ, ਆ ਜਾਓ, ਮੈਨੂੰ ਦਿਓ ਲਿਖ। ਹਾਂ, ਦਿਓ ਮੈਨੂੰ ਲਿਖ ਕੇ। ਮੈਂ ਤੁਹਾਡੀ ਮੈਂ ਤੁਹਾਡੀ ਗੱਲ ਡੀਸੀ ਸਾਹਿਬ ਨੂੰ ਪਹੁੰਚਾ ਦੇਣਾ। ਡੀਸੀ ਸਾਹਿਬ ਨੂੰ ਆਪਾਂ ਸਾਰੀ ਕਾਰਵਾਈ ਜੋ ਕਰਨਗੇ ਕਰਨ ਪ੍ਰਸ਼ਾਸਨ। ਦੇ ਦਿਓ, ਦੇ ਦਿਓ ਲਿਖ ਕੇ ਦਿਓ ਜੀ, ਦਿਓ ਮੈਂ
ਐਪਲੀਕੇਸ਼ਨਾਂ ਪੂਰਾ ਪੰਜਾਬ ਦੇ ਰਿਹਾ, ਕੋਈ ਸੁਣਵਾਈ ਹੋਈ ਨਹੀਂ ਰਹੀ ਜਨਾਬ। ਕੋਈ ਹੋ ਰਹੀ ਹੈ ਸੁਣਵਾਈ? ਪ੍ਰਸ਼ਾਸਨ ਸੁੱਤਾ ਪਿਆ ਵਾ, ਨਹੀਂ ਸੁਣਵਾਈ ਹੋ ਰਹੀ
ਸੁਣਵਾਈ ਕਰੀ। ਤੁਸੀਂ ਕੋਈ ਲਿਖ ਕੇ ਦਿੱਤਾ ਮੈਨੂੰ?
ਭਾਜੀ। ਪੂਰਾ ਸੋਸ਼ਲ ਮੀਡੀਆ ਏਦਾਂ ਹਾਈ ਫਾਈ ਆਪਣਾ ਹੁਣ ਇਸ ਟਾਈਮ ਪੰਜਾਬ ਦਾ ਸਾਰਾ ਕੁਝ ਉੱਤੇ ਸ਼ੋਅ ਹੋ ਰਿਹਾ, ਉਹ ਦੇਖੋ ਨਾ ਜੀ ਕਿਹੜੀ ਸੁਣਵਾਈ ਹੋ ਰਹੀ ਹੈ।
ਮੈਨੂੰ ਦੋ ਲਿਖ ਕੇ, ਮੈਂ ਪਹੁੰਚਾਉਣਾ ਅਫਸਰਾਂ ਤੇ ਪਹੁੰਚਾਉਣਾ ਅਫਸਰ ਕੋਈ ਨਾ। ਦੇ ਦਿਓ ਮੈਨੂੰ, ਆਓ ਲਿਖ ਕੇ ਦਿਓ ਭੈਣ ਜੀ, ਆਓ ਲਿਖ ਕੇ ਦਿਓ ਮੈਨੂੰ, ਜੋ ਕਾਰਵਾਈ ਬਣੀ ਕਰਾਂਗੇ ਅਸੀਂ।
ਸਾਨੂੰ ਆ ਦੇਖੋ, ਛੋਟੇ ਛੋਟੇ ਆਪਣੇ ਬੱਚਿਆਂ ਦਾ ਡਰ ਆ ਇੰਨਾ ਭਈਆ ਪੂਰੇ ਪਿੰਡ 'ਚ ਭੈਣ ਚੋ ਗਿਣਤੀ ਨਹੀਂ ਕਰ ਸਕਦੇ ਤੁਸੀਂ,
ਭੈਣ ਜੀ ਗੱਲ ਤੇਰਾ ਵੀ ਇੱਕ ਮਿੰਟ ਵੀਰ ਜੀ, ਗੱਲ ਸੁਣ।
ਜਿਨ੍ਹਾਂ ਨੇ ਆਪਣੀ ਮੁੱਲ ਜਗ੍ਹਾ ਖਰੀਦ ਲਈ ਹੈ।
ਆਹ ਤੁਹਾਡਾ ਬੱਚਾ ਨਾ, ਕਦੀ ਕੋਈ ਗੱਲਬਾਤ ਹੋਈ ਇੱਥੇ?
ਸਾਡਾ ਬੱਚਾ ਭਾਜੀ, ਆਹ ਬੱਚਾ ਜੋ ਗੱਲਬਾਤ ਹੋ ਗਈ ਫੇਰ ਸੁਣਵਾਈ ਹੋਏਗੀ?
ਇੱਕ ਮਿੰਟ, ਕਦੀ ਕੋਈ ਗੱਲਬਾਤ? ਯਾਰ ਗੱਲ ਸੁਣੋ, ਉੱਥੇ ਕਾਰਵਾਈ ਹੁੰਦੀ, ਜਿਹਨੇ ਕੀਤਾ ਕਾਰਵਾਈ ਹੁੰਦੀ ਨਾ ਉੱਥੇ, ਉੱਥੇ ਪਰਚਾ ਹੋਇਆ।
ਉਹ ਵੀ ਸਾਡਾ ਹੀ ਬੱਚਾ ਸੀਗਾ ਭਾਜੀ।
ਬਾਕੀ ਤੁਸੀਂ ਲਿਖ ਕੇ ਦਿਓ ਮੈਨੂੰ, ਮੈਂ ਕਾਰਵਾਈ ਲਿਖ ਕੇ ਦਿਓ ਤੁਸੀਂ।
ਹਾਂ ਤੇ ਤੁਸੀਂ ਗੱਲ ਜਦੋਂ ਕੁਝ ਹੋਏਗਾ ਫਿਰ ਕਾਰਵਾਈ ਕੀ ਕਰੇਗੀ? ਜਦੋਂ ਕੁਝ ਹੋ ਹੀ ਗਿਆ ਤੇ
ਆਓ ਤੁਸੀਂ ਮੇਰੇ ਕੋਲ ਆਹ ਮੈਨੂੰ ਲਿਖ ਕੇ ਦੇ ਦਿਓ, ਆਪਾਂ ਲਿਖ
ਸਾਹਮਣੇ ਦਿਓ, ਸਾਹਮਣੇ
ਭਾਜੀ ਜਦੋਂ ਕੁਝ ਹੋਏਗਾ ਫਿਰ ਕਾਰਵਾਈ ਤੇ ਆਪਾਂ ਮੰਨਣਾ।
ਕੇ ਕਾਰਵਾਈ ਕਰੀ ਜਾਂਦੇ ਜੋ ਜੋ ਬਣਦੀ।
ਅਸੀਂ ਕਹਿੰਦੇ ਇਹ ਸਾਡੇ ਪਿੰਡ ਚੋਂ ਭਈਏ ਕੱਢ ਦੋ ਜੀ,
ਤੁਸੀਂ ਕੀ ਚਾਹੁੰਦੇ ਹੋ? ਨਿਕਲੋ, ਤਰੀਕੇ ਨਾਲ ਕੱਢਾਂਗੇ ਆਪਾਂ। ਇੱਥੇ ਧਰਨੇ ਤੇ ਨਹੀਂ ਹੋ ਚੱਲਾ।
ਕੱਢੋ। ਧਰਨੇ ਦੇ ਭਾਜੀ ਇਹ ਤੇ ਮੁੱਲ ਜਿਹੜਾ ਖਰੀਦ ਖਰੀਦ ਕੇ ਰਹਿ ਰਹੇ ਆ ਬੰਦੇ ਸਾਰੇ ਯਾਰ।
ਫੇਰ ਆਪਾਂ ਤੁਹਾਡੀ ਮੰਗ ਤੁਹਾਡੀ ਮੰਗ ਮੈਂ ਪਹੁੰਚਾ ਦੇਣਾ ਪ੍ਰਸ਼ਾਸਨ ਕੋਲ। ਮੈਨੂੰ ਡਿਟੇਲ ਨਾਲ ਲਿਖ ਕੇ ਦਿਓ ਮੈਨੂੰ, ਮੈਂ ਪਹੁੰਚਾ ਦਿੰਦਾ।
ਦੇਖੋ, ਪੂਰਾ ਪਿੰਡ ਇਕੱਠਾ ਹੋਇਆ, ਸਿਰਫ ਇਸ ਗੱਲ ਵਾਸਤੇ ਇਕੱਠਾ ਹੋਇਆ ਵਾ ਭਾਜੀ।
ਸਾਰਾ ਦੋ ਮਿੰਟ ਡਿਟੇਲ ਤਾਂ ਹੀ ਹੈ ਨਾ। ਹੋਰ ਤੁਸੀਂ ਦੋ ਲਿਖ ਕੇ ਆਪਾਂ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ ਉਹਨਾਂ ਤੇ।
ਜਨਾਬ, ਮੇਰੀ ਗੱਲ ਸੁਣੋ, ਹੁਣ ਸਾਡੇ ਜਨਾਬ ਆਏ ਆ, ਕਹਿੰਦੇ ਤੁਹਾਡੇ ਬੱਚੇ ਨਾਲ ਕੁਝ ਹੋਇਆ।
ਮੈਂ ਤੁਸੀਂ ਪਤਾ ਕੀ ਕਹਿੰਦੇ ਕਿ ਮੇਰੇ ਬੱਚੇ ਨੂੰ ਜੇ ਕੁਝ ਹੋ ਜਾਏ, ਮੈਂ ਤਾਂ ਤੁਹਾਨੂੰ ਕਿਹਾ, ਮੈਂ ਕਿਹਾ ਆਪਾਂ ਬੈਠੇ ਐਸੀ ਕਾਹਦੇ ਵਾਸਤੇ ਯਾਰ, ਐਸੀ ਕਾਹਦੇ ਵਾਸਤੇ ਬੈਠੇ ਆ?
ਜਨਾਬ, ਉਹ ਵੀ ਬੱਚਾ ਹੀ ਸਾਡਾ ਹੀ ਸੀਗਾ, ਸਮਝ ਲਓ।
ਸਾਰੇ ਤੁਹਾਡੀ ਸੇਵਾ ਵਾਸਤੇ ਬੈਠੇ ਆ। ਮੈਂ ਮੰਨਦਾ ਤੂੰ ਕਾਰਵਾਈ ਜਿਹੜੇ ਬੰਦੇ ਨੇ ਗਲਤ ਕੀਤਾ ਉਹ ਕਾਰਵਾਈ ਵੀ ਹੋ ਰਹੀ ਹੈ ਨਾ ਉੱਤੇ,
ਪੂਰਾ ਸੋਸ਼ਲ ਮੀਡੀਆ ਇਸ ਟਾਈਮ ਇਸ ਚੀਜ਼ ਨਾਲ ਹੀ ਭਰਿਆ ਪਿਆ ਵਾ, ਭਰਿਆ ਕਿ ਨਹੀਂ ਜਨਾਬ?
ਪਰ ਆਪਾਂ ਕੁਛ ਕਾਰਵਾਈ ਵਾਸਤੇ ਪੇਪਰ ਵਰਕ ਦਵਾਂਗੇ ਨਾ, ਕੁਛ ਨਾ ਕੁਛ ਦਵਾਂਗੇ ਤਾਂ ਹੀ ਹੁਣ ਸਾਰੇ ਲੋਕਾਂ ਨੂੰ ਆਪਾਂ ਰੋਕ ਕੇ ਬੈਠੇ ਆਪਣੇ ਵੀ ਭੈਣ ਭਰਾ ਵਾ ਜਿਹੜੇ ਰੁਕੇ ਪਏ ਆ।
ਭਾਜੀ, ਉਹ ਸੋਸ਼ਲ ਮੀਡੀਆ ਅਸੀਂ ਇੱਥੇ ਪ੍ਰੈਜ਼ੈਂਟ ਆਏ ਯਾਰ, ਤੂੰ ਸੋਸ਼ਲ ਮੀਡੀਆ ਵੇਖੀ ਜਾ। ਇੱਧਰ ਆ ਜਾਓ, ਸਾਈਡ ਤੇ ਆ ਜਾਓ।
ਆ ਜਾਓ।
ਪਾਣੀ ਇੱਕ ਉਹ ਸਾਡੇ ਸੀਵਰ ਬੰਦ ਹੋਇਆ, ਕੋਈ ਪੈਸਾ ਨਹੀਂ ਦਿੰਦਾ ਕੋਈ ਕਢਾਉਣ ਨੂੰ।
ਉਹ ਜਿਹੜਾ ਕਿਰਾਏ ਤੇ ਜਿਹਨੇ ਰੱਖੇ ਉਹਨੂੰ ਕਹੋ ਤੁਸੀਂ।
ਉਸ ਚੀਜ਼ ਨੂੰ ਐਗਰੀ ਨਹੀਂ ਕਰ ਰਹੇ, ਇਸ ਚੀਜ਼ ਦਾ ਕਰਕੇ ਰੋਸ ਪ੍ਰਗਟ ਹੋ ਰਿਹਾ ਸਾਡਾ।
ਵੀਰ ਜੀ ਦੇਖੋ, ਉਹ ਤੇ
ਠੀਕ ਹੈ, ਸਾਨੂੰ ਜੇ ਹੈਲਪ ਕਰੋਗੇ, ਪ੍ਰਸ਼ਾਸਨ ਹੈਲਪ ਕਰੇਗਾ।
ਮੈਂ ਤਾਂ ਕਹਿੰਦਾ ਤੁਸੀਂ ਰਿਟਰਨ ਦੇ ਦਿਓ, ਅਸੀਂ ਹੈਲਪ
ਤੇ ਹੈਲਪ
ਹਾਂਜੀ,
ਵਾਸਤੇ ਆਏ ਤੁਹਾਡੇ ਕੋਲ, ਤੁਸੀਂ ਰਿਟਰਨ ਦੇ ਦਿਓ ਨਾ।
ਜੋ ਜਿਹੜੀ ਤੁਹਾਡੇ ਗਲੀ ਮਹੱਲੇ 'ਚ ਜਿਹੜੇ ਲੋਕ ਰਹਿੰਦੇ ਆ, ਡਿਟੇਲ ਦਿਓ ਤੁਸੀਂ ਉਹਨਾਂ ਦੀ, ਕਾਨੂੰਨੀ ਰਹਿੰਦੇ ਨੇ, ਗੈਰ ਕਾਨੂੰਨੀ ਰਹਿੰਦੇ ਨੇ, ਤੁਸੀਂ ਦਿਓ ਉਹਨਾਂ ਨੂੰ।
ਹਾਂ, ਉਹ ਮੈਂ ਆਪ ਉੱਪਰ ਉੱਪਰ ਤੱਕ ਪਹੁੰਚਾ ਦੇਣਾ ਤੁਹਾਡੀ ਗੱਲ। ਜੋ ਵੀ ਹੈਗੀ ਤੁਸੀਂ ਰਿਟਰਨ ਮੈਨੂੰ ਦੇ ਦਿਓ, ਦਰਖਾਸਤ ਦਿਓ ਨਾ ਸਾਰੀ। ਹਾਂ, ਉਹ ਤੁਹਾਡੀ ਪਹੁੰਚਾ ਦੇਣੀ ਗੱਲ ਆਪਾਂ।
ਆਪਾਂ ਆਪ ਤਾਂ ਗੋਲ ਗੱਪੇ ਖਾਣੇ ਸਵਾਦਾਂ ਨਾਲ ਉਹਨਾਂ ਦੇ, ਬਰਗਰ ਪੀਜ਼ੇ ਖਾਣੇ, ਉਹ ਤੁਹਾਨੂੰ ਚਾਹੀਦਾ ਨਾ।
ਪਹਿਲਾਂ ਉਹ ਚੀਜ਼ਾਂ ਨੂੰ ਘਟਾਓ।
ਉਹ ਭਾਜੀ ਉਹ
ਤੁਸੀਂ ਜਾਂਦੇ
ਆਪਾਂ ਹੁਣ ਨਾ,
ਤਾਂ ਹੀ ਕੱਟਣਗੇ ਜੇ ਏਕਤਾ ਹੋਏਗੀ।
ਮਨਚੂਰੀਅਨ ਦੇ ਦੇ, ਬਰਗਰ ਦੇ ਦੇ।
ਉਹ ਵੀਰ ਜੀ ਤੁਸੀਂ ਮੈਨੂੰ ਦਓਗੇ ਦਰਖਾਸਤ, ਮੈਂ ਪਹੁੰਚਾ- ਤੁਹਾਡੀ ਸਾਰੀ ਗੱਲ ਪਹੁੰਚਾ ਦੇਣਾ ਉੱਪਰ ਤੱਕ।
ਉਹਨਾਂ ਨੂੰ ਜਦੋਂ ਅਸੀਂ ਕੀਤਾ ਵਾ ਤਾਂ ਜਦੋਂ ਵੀਕ ਕਰੋਗੇ
ਦਰਖਾਸਤ ਭਾਜੀ ਹੁਣ ਤੁਸੀਂ ਆਏ ਆ, ਦਰਖਾਸਤ ਵੀ ਦੇਵਾਂਗੇ ਸਭ ਕੁਝ ਆ। ਸਾਡੇ ਨਿੱਕੇ ਨਿੱਕੇ ਬੱਚੇ ਆ, ਦੇਖੋ ਇਹਨਾਂ ਨੇ ਇੱਥੇ ਰੋ- ਇਸ ਮਹੱਲੇ 'ਚ ਹੀ ਘੁੰਮਣਾ ਵਾ, ਕਿੱਥੇ ਜਾਣਗੇ?
ਇੱਥੇ ਰਹਿਣਾ ਉਹ
ਠੀਕ ਆ, ਕਿੰਨੀ ਦੇਰ ਅਸੀਂ ਆਪਣੇ ਬੱਚਿਆਂ ਦੀ ਰਾਖੀ ਰੱਖ ਲਾਂਗੇ? ਹੁਣ ਬੱਚੇ ਦਾ ਪਤਾ ਕਿੱਧਰ ਨਿਕਲ ਜਾਣਾ ਉਹਨੇ। ਹੈਲੋ ਹੈਲੋ, ਹਾਂਜੀ
ਕੋਈ ਤੁਸੀਂ ਦੇ ਦਿਓ ਰਿਟਰਨ ਦੇ ਦਿਓ ਜੀ।
ਯਾਰ, ਨਹੀਂ ਤੁਹਾਡੇ ਵੀ ਬੱਚੇ, ਚਲੋ ਤੁਸੀਂ ਸੇਫ ਆ, ਥੋੜਾ ਗਾਰਡ ਆ ਵਗੈਰਾ ਸਭ ਕੁਝ ਹੋਣਾ। ਇੱਥੇ ਕੋਈ ਗਾਰਡ ਨਹੀਂ ਹੈਗਾ, ਸਾਰੇ ਮਾਤੜ ਘਰ ਆ।
ਚੱਲ ਸਟਾਰਟ। ਹਾਂਜੀ ਭਾਜੀ।
ਭਾਈ ਆਪਾਂ ਸਾਰੇ ਪਰਿਵਾਰਾਂ ਦੇ ਨਾਂ ਲਿਖ ਦੇਣੇ ਆ। ਜੇ ਤਾਂ ਕੋਈ ਸਾਡੇ ਨਾਲ ਐਗਰੀ ਹੁੰਦਾ ਵਾ ਤੇ ਠੀਕ ਆ, ਨਹੀਂ ਹੁੰਦਾ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਲਵੇ ਕਿ ਉਹ ਕਢਵਾਉਣਗੇ ਬਾਹਰ ਉਹਨਾਂ ਘਰਾਂ ਚੋਂ। ਠੀਕ ਆ ਜੀ, ਆ ਸਾਰੇ ਪਿੰਡ ਦੇ ਸਾਈਨ ਕਰਵਾ ਕੇ ਆਪਾਂ ਸਾਰਾ ਲਿਖਤੀ ਰੂਪ ਦੇ ਦਿੰਦੇ ਤੁਹਾਨੂੰ। ਆ ਲਿਖ ਦੋ ਯਾਰ ਸਾਰੇ ਕਹਿੰਦੇ ਹੀ ਲਿਖੇ।
ਉਹਨੇ ਮੈਂਬਰ ਨੇ ਜਿਹਨੇ ਭਈਏ ਰੱਖੇ ਆ।
ਬਿਲਕੁਲ ਬਿਲਕੁਲ।
ਚਲੋ ਹਾਂਜੀ ਭਾਜੀ, ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਲਖਵਿੰਦਰ ਪਾਲ।
ਕਿਹੜੇ ਮਹੱਲੇ 'ਚ?
ਇਹ ਪਿੰਡ ਸਾਬੋ ਅਰਬਨ ਸਟੇਟ ਫੇਸ ਟੂ ਪੈਂਦਾ ਵੀਰੇ।
ਅੱਜ ਤੁਸੀਂ ਕਿਸ ਸਬੰਧ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਕੀਤਾ ਆ?
ਭਾਜੀ ਰੋਸ ਪ੍ਰਦਰਸ਼ਨ ਕੀਤਾ ਸਾਡੇ, ਚਲੋ ਸਾਡਾ ਹੀ ਬੱਚਾ ਸੀ, ਹੁਸ਼ਿਆਰਪੁਰ ਤੋਂ ਕਾਂਡ ਹੋਇਆ ਆ। ਸਾਡੇ ਨਿੱਕੇ ਨਿੱਕੇ ਬੱਚੇ ਆ, ਸਾਡੇ ਪਿੰਡ 'ਚ ਬਹੁਤ ਜ਼ਿਆਦਾ ਪ੍ਰਵਾਸੀ ਪਰਿਵਾਰ ਰਹਿ ਰਹੇ। ਚਲੋ ਅਸੀਂ ਉਹਨਾਂ ਨੂੰ ਸਾਰੇ ਪੰਜੇ ਉਂਗਲੀਆਂ ਇੱਕ ਬਰਾਬਰ ਨਹੀਂ ਹੁੰਦੀਆਂ, ਅਸੀਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਪਰ ਇੱਕ ਦਹਿਲ ਪੈ ਚੁੱਕਾ ਹਰ ਇੱਕ ਦੇ ਪਰਿਵਾਰ ਦੇ ਘਰ ਦੇ ਵਿੱਚ, ਮਨ ਦੇ ਵਿੱਚ, ਕਿ ਅਸੀਂ ਕਹਿੰਦੇ ਸਾਡੇ ਜਿਹੜਾ ਆਪਣਾ ਪਰਿਵਾਰ ਆ ਆਪਣਾ ਹੀ ਰਵੇ, ਸਾਨੂੰ ਕੋਈ ਖਤਰਾ ਨਹੀਂ ਉਸ ਚੀਜ਼ ਤੋਂ। ਬਾਕੀ ਸਾਨੂੰ ਪ੍ਰਵਾਸੀਆਂ ਤੋਂ ਖਤਰਾ, ਅਸੀਂ ਆਪਣੇ ਪਿੰਡ ਤੋਂ ਪ੍ਰਵਾਸੀ ਬਾਹਰ ਕੱਢਣੇ ਚਾਹੁੰਦੇ ਆ।
ਤੁਹਾਡੇ ਅਕੋਰਡਿੰਗ ਤੁਹਾਡੇ ਮਹੱਲੇ ਗਲੀ 'ਚ ਕਿੰਨੇ ਕੁ ਪ੍ਰਵਾਸੀ ਰਹਿੰਦੇ ਜਿਨ੍ਹਾਂ ਤੋਂ
ਪ੍ਰਵਾ ਸਾਡੇ ਜੀ ਚਾਲੀ ਪਰਸੈਂਟ ਹੈਗੇ ਪੰਜਾਬੀ, ਸੱਠ ਪਰਸੈਂਟ ਹੈਗੇ ਪ- ਪ੍ਰਵਾਸੀ ਸਾਰੇ।
ਤੁਸੀਂ ਹੁਣ ਕੀ ਮੰਗ ਕਰਦੇ ਹੋ ਅੱਜ ਰੋਸ ਪ੍ਰਦਰਸ਼ਨ?
ਅਸੀਂ ਪ੍ਰਵਾਸਨ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਕਰਦੇ, ਅਸੀਂ ਕਿਸੇ ਦਾ ਮਾੜਾ ਨਹੀਂ ਤੱਕਦੇ ਭਾਜੀ। ਅਸੀਂ ਇਹ ਕਹਿ ਰਹੇ ਹਾਂ ਕਿ ਪ੍ਰਵਾਸੀ ਜਿੱਥੋਂ ਆਏ ਉੱਥੇ ਜਾਣ, ਅਸੀਂ ਆਪਣੀ ਜਗ੍ਹਾ, ਉਹ ਆਪਣੀ ਜਗ੍ਹਾ ਰਹਿਣ, ਪਰ ਅਸੀਂ ਆਪਣੇ ਪਿੰਡ ਦੇ ਵਿੱਚ ਨਹੀਂ ਰੱਖਣੇ।
ਜੇ ਇਹੀ ਧਰਨਾ ਪ੍ਰਵਾਸੀ ਦੇਣ ਆਉਣ ਜਾਣ, ਤੁਸੀਂ ਕੀ ਕਰੋਗੇ ਉਹਨਾਂ ਦੇ ਨਾਲ?
ਭਾਜੀ ਉਹ ਆਪਣਾ ਰਹਿਣ ਜਿੱਥੇ ਜਿੱਥੋਂ ਦੇ ਵਸਨੀਕ ਆ ਉੱਥੇ ਰਹਿਣ, ਅਸੀਂ ਨਹੀਂ ਕਹਿੰਦੇ, ਸਾਨੂੰ ਕੋਈ ਰੋਸ ਨਹੀਂ ਉਹਨਾਂ ਨਾਲ, ਸਾਨੂੰ ਕੋਈ ਕਿਸੇ ਨਾਲ ਰੋਸ ਨਹੀਂ ਹੈਗਾ। ਉਹਨਾਂ ਨੇ ਆਪਣੀ ਕਮਾ ਕੇ ਖਾਣੀ ਹੈ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੈਗੀਆਂ। ਅਸੀਂ ਕਹਿ ਰਹੇ ਅਸੀਂ ਆਪਣੇ ਮਹੱਲੇ 'ਚ ਨਹੀਂ ਰੱਖਣੇ। ਅਸੀਂ ਸਾਡਾ ਛੋਟਾ ਜਿਹਾ ਮਹੱਲਾ ਸੁਖੀ ਮਹੱਲਾ ਵਾ, ਅਸੀਂ ਆਪਣੇ ਮਹੱਲੇ ਦੇ ਵਿੱਚ ਪ੍ਰਵਾਸੀ ਨਹੀਂ ਰੱਖਣੇ।
ਹੁਣ ਤੁਸੀਂ ਰੋਸ ਪ੍ਰਦਰਸ਼ਨ ਕੀਤਾ ਸੀ, ਤੁਸੀਂ ਰੋਸ ਪ੍ਰਦਰਸ਼ਨ ਕੀਤਾ ਸੀਗਾ, ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਨੇ ਕੀ ਤੁਹਾਨੂੰ ਦਾਅਵਾ ਦਵਾਇਆ?
ਅਸੀਂ ਸਰਕਾਰ ਨੂੰ ਇਹ ਕਹਿੰਦੇ ਆ, ਪ੍ਰਸ਼ਾਸਨ ਕਹਿੰਦਾ ਤੁਹਾਡੇ ਬੱਚੇ ਨਾਲ ਕੋਈ ਗੱਲਬਾਤ ਹੋਈ ਆ? ਜਦੋਂ ਗੱਲਬਾਤ ਹੋਏਗੀ ਤੇ ਫਿਰ ਪ੍ਰਸ਼ਾਸਨ ਕੋਈ ਗੱਲਬਾਤ ਕਰੇਗਾ ਸਾਡੇ ਨਾਲ। ਇਹ ਦੱਸੋ ਜੀ, ਪ੍ਰਸ਼ਾਸਨ ਨੇ ਇਹ ਕਿਹਾ, ਮੈਂ ਕਿਹਾ ਮੇਰਾ ਬੱਚਾ, ਕਹਿੰਦੇ ਤੁਹਾਡੇ ਬੱਚੇ ਨਾਲ ਕੋਈ ਗੱਲਬਾਤ ਹੋਈ ਆ ਤੇ ਫੇਰ ਗੱਲ ਕਰੋ, ਤੁਸੀਂ ਦਰਖਾਸਤ ਦਿੱਤੀ ਕੋਈ?
ਹੁਣ ਹੁਣ ਪ੍ਰਸ਼ਾਸਨ ਨੇ ਕੀ ਤੁਹਾਨੂੰ ਦਾਵਾ ਦਵਾਇਆ ਕਿ ਤੁਸੀਂ ਧਰਨਾ ਚੱਕ ਲਿਆ ਹੈ।
ਇਹ ਕੋਈ ਗੱਲ
ਕੀ ਪ- ਪ੍ਰਸ਼ਾਸਨ ਨੇ ਤੁਹਾਨੂੰ ਦਾਵਾ ਦਵਾਇਆ ਕਿ ਤੁਸੀਂ ਅੱਗੇ ਤੋਂ?
ਪ੍ਰਸ਼ਾਸਨ ਕਹਿੰਦਾ ਵੀ ਸਾਨੂੰ ਦਰਖਾਸਤ ਲੈ ਕੇ ਦਿਓ, ਅਸੀਂ ਤੁਹਾਡੀ ਉੱਤੇ ਤੱਕ ਸੁਣਵਾਈ ਕਰਵਾਵਾਂਗੇ। ਪੂਰਾ ਸੋਸ਼ਲ ਮੀਡੀਆ ਸਾਡੇ ਨਾਲ ਆ, ਪੂਰਾ ਸੋਸ਼ਲ ਮੀਡੀਆ ਪ੍ਰਸ਼ਾਸਨ ਵੀ ਦੇਖ ਰਿਹਾ ਵਾ, ਮੋਦੀ ਸਾਹਿਬ ਵੀ ਦੇਖ ਰਹੇ, ਸਭ ਦੇਖ ਰਹੇ ਆ, ਕਿਸੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ। ਉਹ ਐਡਾ ਕਾਂਡ ਹੋ ਗਿਆ, ਉੱਤੋਂ ਸਾਨੂੰ ਪ੍ਰਸ਼ਾਸਨ ਆ ਕੇ ਕਹਿ ਰਿਹਾ ਕਿ ਤੁਹਾਡੇ ਬੱਚੇ ਨਾਲ ਕੁਝ ਹੋਇਆ। ਬੱਚੇ ਨਾਲ ਕੁਝ ਹੋਇਆ ਤਾਂ ਫਿਰ ਉਸ ਤੋਂ ਬਾਅਦ ਕੋਈ ਕਾਰਵਾਈ ਹੋਏਗੀ, ਉਸ ਕਾਰਵਾਈ ਨੂੰ ਕੀ ਕਰਾਂਗੇ ਅਸੀਂ?
ਨਹੀਂ ਜੀ, ਅਚਾਨਕ ਹੀ ਧਰਨਾ ਲੱਗਾ ਜੀ, ਸਾਨੂੰ ਇਨਫੋਰਮੇਸ਼ਨ ਮਿਲੀ ਕਿ ਧਰਨਾ ਲੱਗਾ ਸੀ ਬੰਦੋਬਸਤ ਕੀਤਾ।
ਕੀ ਮੰਗ ਕੀਤੀ ਪਿੰਡ ਵਾਸੀਆਂ ਨੇ ਇਸ?
ਇਹਨਾਂ ਨੇ ਪਿੰਡ ਵਾਸੀਆਂ ਦੀ ਇਹੀ ਮੰਗ ਹੈ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਆ ਇੱਥੇ, ਉਹਨਾਂ ਨੂੰ ਕੱਢਿਆ ਜਾਵੇ। ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਐਪਲੀਕੇਸ਼ਨ ਦਿਓ, ਤੁਹਾਡੇ ਜੋ ਵੀ ਪ੍ਰਸ਼ਾਸਕ ਤੱਕ ਤੁਹਾਡੇ ਜਿਹੜੀ ਮੰਗ ਹੈ ਭੇਜ ਦੇਣਗੇ ਜੀ, ਜੋ ਵੀ ਹੋਊਗੀ ਕਾਰਵਾਈ।
ਇਹ ਕਹਿ ਰਹੇ ਨੇ ਕਿ ਸਾਡੀ ਗਲੀ ਦੇ ਵਿੱਚ ਪ੍ਰ- ਪ੍ਰਵਾਸੀ ਜ਼ਿਆਦਾ ਰਹਿ ਰਹੇ ਨੇ, ਪੰਜਾਬੀ ਘੱਟ ਨੇ, ਤੇ ਉਹਨਾਂ ਨੂੰ
ਦੇਖੋ, ਇਹ ਤੇ ਇਹਨਾਂ ਦਾ ਵੀ ਚੈੱਕ ਕਰ ਲੈਣੇ ਜੀ ਇੱਥੇ ਕਿਸ ਤਰ੍ਹਾਂ ਆਇਆ ਜਾਂ ਕੀ ਹੈ, ਬਾਕੀ ਇਹ ਦੱਸਣਗੇ ਕਿੱਥੇ ਕਿੱਥੇ ਕਿਹੜੇ ਕਿਹੜੇ ਰਹਿ ਰਹੇ ਸੀ।
ਉਹਨਾਂ ਦੀ ਸ਼ਨਾਖਤ ਕਰਕੇ ਇੱਥੋਂ ਬਾਹਰ ਕੀਤਾ ਜਾਵੇਗਾ ਜਾਂ ਕਿ ਉਹਨਾਂ ਨੂੰ ਅੱਗੇ ਕੋਈ?
ਨਹੀਂ, ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ ਜੀ, ਇਹ ਪ੍ਰਸ਼ਾਸਨ ਦਾ ਕੰਮ ਹੈ ਜੀ, ਉਹਨਾਂ ਬਾਰੇ ਉਹ ਕਰ ਰਹੇ।